ਹਾਂਜੀ, ਇਹ ਕਲੀ ਆ ਭਿਉਂਤੀ ਅਸੀਂ ਚੌਂਤਰੇ 'ਚ ਕਰਨੀ ਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਮੇਰੀ ਉਮਰ 50 ਸਾਲ ਤੱਕ ਦੀ ਆ, ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਘਰੇ ਕਲੀ ਕਰਦੇ ਸੀ ਇੱਕ ਅੱਧੀ ਬੈਠਕ ਨੂੰ, ਬਾਹਲਿਆਂ ਨੂੰ ਨਹੀਂ, ਇੱਕ ਅੱਧੀ ਬੈਠਕ ਹੁੰਦੀ ਸੀ, ਉਹਨੂੰ ਕਲੀ ਕਰਨ ਨੂੰ, ਜਿਹਨੂੰ ਆਏ ਗਏ ਵਾਲੀ ਬੈਠਕ ਕਹਿੰਦੇ ਸੀ। ਉਦੋਂ ਦੂਜੀ ਕਲੀ ਹੁੰਦੀ ਸੀ, ਬਸ ਭਿਉਂ ਦੇਈਦੀ ਸੀ ਤੇ ਭੱਜੇ ਤੋਂ ਹੋ ਜਾਂਦਾ ਸੀਗਾ, ਕਲੀ ਭਿੱਜ ਜਾਂਦੀ ਸੀ। ਹੁਣ ਦੇਖੋ ਇਹ ਕਲੀ, ਪਤਾ ਨਹੀਂ ਕਲੀ ਕੀ ਚੀਜ਼ ਆ, ਨਵੇਂ ਵੀ ਮਤਲਬ ਕਿ ਜਿਵੇਂ ਜਿਵੇਂ ਹੁੰਦੀ ਰਹੀ ਆ, ਕਾਢ ਹੋ ਰਹੀ ਆ ਸਾਇੰਸ ਦੀ, ਹੁਣ ਇਹ ਕਲੀ ਉੱਬਲ ਰਹੀ ਆ। ਦੇਖੋ, ਦੇਖੋ, ਜਿਵੇਂ ਇਹ 'ਚ ਬਸ ਕਲੀ ਪਾ ਕੇ ਇਕੱਲਾ ਪਾਣੀ ਪਾਇਆ ਤੇ ਇਹ ਉੱਬਲ ਰਹੀ ਆ। ਤੇ ਉਦੋਂ ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਤੇ ਉਦੋਂ ਅਸੀਂ ਇਹ ਕਰਦੇ ਸੀਗੇ ਵੀ ਸਾਡੇ ਮਤਲਬ ਅਸੀਂ ਇੱਕ ਅੱਧੀ ਬੈਠਕ ਨੂੰ ਵਿੱਚ ਹਰਾ ਰੰਗ ਪਾ ਕੇ ਉਹਦੇ ਰੋਸ਼ਨਦਾਨਾਂ ਨੂੰ ਹਿਰਮਚੀ ਕਰਦੇ ਹੁੰਦੇ ਸੀ। ਰੋਸ਼ਨਦਾਨ ਹਿਰਮਚੀ ਦੇ ਹੁੰਦਾ ਸੀ, ਨਾਭੀ ਰੰਗ ਹਿਰਮਚੀ ਦਾ, ਲਾਲੀ ਨਾਭੀ 'ਚ, ਤੇ ਕਲੀ ਦੂਜੀ ਹੁੰਦੀ ਸੀ। ਹੁਣ ਦੇਖੋ ਕਲੀ ਕਿਵੇਂ ਹੋ ਰਹੀ ਆ, ਦੇਖੋ ਬਿਲਕੁਲ ਉੱਬਲ ਰਹੀ ਆ, ਜਿਵੇਂ ਪਾਣੀ ਉੱਬਲ ਰਿਹਾ। ਤੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਓ ਵੀ ਉਹ ਕਲੀ ਕਿਹੜੇ ਕਿਹੜਿਆਂ ਨੇ ਕੀਤੀ ਆ।